Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਤਰਖਾਣ ਮਾਜਰਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ Sirhind Fatehgarh Sahib. ਇਹ ਅਲੌਕਿਕ ਧਰਤੀ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਔਰ ਉਹਨਾਂ ਨੇ ਸੀ ਨਹੀਂ ਮੰਨੀ, ਉਹ ਕੁਰਬਾਨੀ ਸ਼ਹਾਦਤ ਭਰੀ ਲਹੂ ਭਿੱਜੀ ਧਰਤੀ, ਜਿੱਥੇ ਮੈਂ ਵੇਖ ਰਿਹਾ ਕਿ ਇੱਥੋਂ ਦੁਨੀਆ ਦੇ ਕੋਨੇ-ਕੋਨੇ ਚੋਂ, ਪੂਰੀ ਦੁਨੀਆ ਦੇ ਕੋਨੇ-ਕੋਨੇ ਚੋਂ ਲੋਕ ਆ ਕੇ ਸਜਦਾ ਕਰਦੇ ਨੇ, ਨਤਮਸਤਕ ਹੁੰਦੇ ਨੇ ਕਿ ਇਹ ਧਰਤੀ ਦੀ ਕੁਰਬਾਨੀ ਨੂੰ ਕਿਤੇ ਝੂਠ ਲਾਇਆ ਨਹੀਂ ਜਾ ਸਕਦਾ। ਐਸੀ ਕੁਰਬਾਨੀ ਜਿਸ ਗੁਰੂਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਹੋਣ, ਪੂਰਾ ਪਰਿਵਾਰ ਵਾਰਿਆ ਹੋਵੇ, ਬੜੇ ਜੇ ਚਮਕੌਰ ਦੀ ਗੜ੍ਹੀ ਦੀ ਗੱਲ ਹੋਵੇ, ਜੇ Fatehgarh Sahib ਦੀ ਗੱਲ ਹੋਵੇ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਔਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ Sirhind ਦੀਆਂ ਨੀਹਾਂ 'ਚ ਸ਼ਹੀਦ ਹੋਏ। ਲਹੂ ਭਿੱਜੀ ਧਰਤੀ ਦੀ ਕੋਈ ਕੁਰਬਾਨੀ ਦੀ ਕੋਈ ਦੇਣ ਦੇ ਨਹੀਂ ਸਕਦਾ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਇੱਥੇ ਸਾਡੇ ਇਲਾਕਾ ਨਿਵਾਸੀਆਂ ਦੇ ਵੱਲੋਂ ਮੈਂ ਇਹੀ ਬੇਨਤੀ ਕਰਾਂਗਾ, ਇਹ ਦੁਨੀਆ ਦੇ ਲੋਕੋ, ਐਡੀ ਵੱਡੀ ਸ਼ਹਾਦਤ ਭਿੱਜੀ ਲਹੂ ਭਿੱਜੀ ਧਰਤੀ ਦੀ ਮਿਸਾਲ ਨਹੀਂ ਮਿਲਦੀ। ਕਿਰਪਾ ਕਰਕੇ ਇਸ ਧਰਤੀ ਦੇ ਉੱਤੇ ਅੱਜ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਸਾਡੇ ਐਸ ਕੇ ਆਹਲੂਵਾਲੀਆ ਜੀ ਇੱਥੇ ਡੀ ਸੀ ਰਹੇ ਨੇ, ਡਿਪਟੀ ਕਮਿਸ਼ਨਰ ਰਹੇ ਨੇ ਸਾਡੇ Fatehgarh Sahib ਦੀ ਧਰਤੀ ਦੇ, ਜਿਨ੍ਹਾਂ ਨੇ ਇੱਥੋਂ ਚੰਡੋਲ, ਸਰਕਸਾਂ, ਲੱਚਰਪਣਾ ਹੋਰ ਵੀ ਉਹਨਾਂ ਨੇ ਹਟਾ ਕੇ ਇਹ ਗੱਲ ਕੀਤੀ ਤੀ ਵੀ ਇੱਥੇ ਤਿੰਨ ਦਿਨ ਧਰਤੀ 'ਤੇ ਤੁਸੀਂ ਆਪਣੇ ਘਰਾਂ ਵਿੱਚ ਵੀ ਥੱਲੇ ਬਿਸਤਰ ਲਾ ਕੇ ਸੌਂਵੋ, ਤਾਂ ਇਹ ਤੁਹਾਡੀ ਸੱਚੀ ਸ਼ਰਧਾਂਜਲੀ ਹੋਊਗੀ, ਇਹ ਤੁਹਾਡੀ ਸ਼ਰਧਾ ਹੋਊਗੀ। ਐਸੇ ਡਿਪਟੀ ਕਮਿਸ਼ਨਰ ਰਹੇ ਨੇ ਸਾਡੇ Fatehgarh Sahib. ਮੈਂ ਉਹ ਭਾਵੇਂ ਦੁਨੀਆ 'ਚ ਰਹੇ ਨਹੀਂ, ਅੱਜ ਮੈਂ ਉਹਨਾਂ ਨੂੰ ਯਾਦ ਕਰਦਾ ਇਸ ਸਮੇਂ ਦੇ ਉੱਤੇ ਕਿ ਉਹਨਾਂ ਨੇ ਇਹਨੂੰ ਇੱਕ ਲੰਗਰ ਜਿਹੜੇ ਲੱਗੇ ਹੋਏ ਨੇ ਉਹਨਾਂ ਵਾਸਤੇ ਵੀ ਗੱਲ ਕੀਤੀ ਤੀ ਵੀ ਇੱਥੇ ਤੁਸੀਂ ਲਾਊਡ ਸਪੀਕਰ ਬੰਦ ਕਰੋ, ਲੋਕ ਤਾਂ ਇੱਥੇ ਇੱਕ ਨਤਮਸਤਕ ਹੋਣ ਵਾਸਤੇ ਆਉਂਦੇ, ਆਪਣੀ ਸ਼ਰਧਾ ਲੈ ਕੇ ਆਉਂਦੇ ਆ। ਮੈਂ ਤੁਹਾਡੇ ਚੈਨਲ ਮੀਡੀਆ ਰਾਹੀਂ ਇਹ ਬੇਨਤੀ ਕਰਾਂਗਾ ਕਿ ਬੜੇ ਆਦਰ ਤੇ ਸਤਿਕਾਰ ਦੇ ਨਾਲ ਪੁਲਿਸ ਡਿਪਾਰਟਮੈਂਟ ਦਾ ਅਤੇ ਅਸੀਂ ਪ੍ਰਸ਼ਾਸਨ ਦਾ ਸਾਥ ਦਈਏ, ਕੋਈ ਹੁੱਲੜਬਾਜ਼ੀ ਨਾ ਕਰੀਏ। ਇਹ ਉਹ ਸਜਦਾ ਲਹੂ ਭਿੱਜੀ ਧਰਤੀ 'ਤੇ ਤੁਸੀਂ ਨਤਮਸਤਕ ਹੋਣਾ ਹੈ। ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ। ਇੰਨਾ ਹੀ ਕਹਿੰਦਾ ਹੋਇਆ ਫਤਿਹ ਬੁਲਾ ਕੇ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ।